ਹਾਂਜੀ ਦੋਸਤੋ ਦੋਸਤੋ ਜਿਹੜੇ ਆਪਾਂ ਟਰੈਕਟਰ ਦੇ ਟਾਇਰਾਂ ਦੇ ਉੱਪਰ ਰਬੜ ਚੜਾਉਣੇ ਹੈਗੇ ਆ, ਕੋਈ ਠੰਡੀ ਰਬੜ ਚੜਾਉਂਦਾ, ਕੋਈ ਗਰਮ ਰਬੜ ਚੜਾਉਂਦਾ ਹੈਗਾ। ਇਹ ਆਪਾਂ ਸੀਜ਼ਨ ਦੇ ਅਕੋਰਡਿੰਗ ਚੜਾਉਣੇ ਹੈਗੇ ਅਤੇ ਜਦੋਂ ਆਪਣੇ ਟਾਇਰ ਕਈ ਵਾਰੀ ਆਪਣੇ ਘਸ ਜਾਂਦੇ ਹੈਗੇ ਆ, ਆਪਾਂ ਟਰੈਕਟਰਾਂ ਦੇ ਕਹਿ ਦਿੰਦੇ ਹਾਂ ਵੀ ਚੱਲ ਆਪਾਂ ਨਵੇਂ ਨਹੀਂ ਪਾਉਂਦੇ ਹੈਗੇ, ਆਪਾਂ ਰਬੜ ਚੜਾ ਲਈਏ। ਅਤੇ ਆਜੋ ਤੁਹਾਨੂੰ ਆਪਾਂ ਦਿਖਾਉਣੇ ਹੈਗੇ ਵੀ ਕਿਸ ਤਰ੍ਹਾਂ ਰਬੜ ਚੜ੍ਹਦੀ ਹੈਗੀ ਇਹਨਾਂ ਦੇ ਉੱਪਰ। ਅੱਜ ਮੈਂ ਹੁਣ ਰਿਮ ਲਾ ਕੱਢਤਾ ਇਹਨਾਂ ਨੇ ਬਾਹਰ ਅਤੇ ਹੁਣ ਇਹ ਲੈ ਕੇ ਜਾਣਗੇ ਕੰਪਨੀ ਅੰਦਰ, ਆਵੇ ਵਾਸ਼ ਵੂਸ਼ ਕਰਕੇ ਲੈ ਗਏ ਅੰਦਰ। ਅਤੇ ਵੀਡੀਓ ਨੂੰ ਦੇਖੀ ਚੱਲਿਓ ਤੁਸੀਂ ਅੰਤ ਤੱਕ ਅਤੇ ਸਾਥ ਜ਼ਰੂਰ ਦਿਓ ਤੁਸੀਂ। ਆਹ ਹੁਣ ਇਹਨਾਂ ਨੇ ਇੱਕ ਗ੍ਰਾਈਂਡਰ ਟਾਈਪ ਬਣਾਇਆ ਹੈਗਾ ਇਹ, ਅਤੇ ਇਹਨਾਂ ਨੇ ਮਸ਼ੀਨ ਦੇ ਉੱਪਰ ਇਹਨੂੰ ਕਰਤਾ ਫਿੱਟ ਅਤੇ ਹੁਣ ਇਹਦੀ ਰਗੜਾਈ ਕਰਨਗੇ ਇਹ। ਜਿਹੜੀਆਂ ਗੁੱਡੀਆਂ ਵਗੈਰਾ ਘਸੀ ਜਾਂਦੀਆਂ, ਤੁਸੀਂ ਵੇਖੋ ਤੁਸੀਂ, ਇੱਕ ਹਿਸਾਬ ਦਾ ਰੰਦਨ ਦਾ ਕੰਮ ਕਰਦਾ ਇਹ। ਆਹ ਤੁਸੀਂ ਦੇਖੀ ਚਲੋ ਕਿਵੇਂ ਬੂਰਾ ਬਣ ਬਣ ਲਈ ਜਾਂਦਾ ਇਹ। ਅਤੇ ਇਹਦੇ ਇਹ ਚੈੱਕ ਕਰ ਰਹੀ ਨਾਲ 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 ਚੈੱਕ ਕਰੀ ਜਾਂਦੇ ਹੈਗੇ ਵੀ ਕਿਸ ਤਰ੍ਹਾਂ ਇਹ ਟਾਇਰ ਵਿੱਚੋਂ ਨਿਕਲਦਾ ਹੈਗਾ। ਆ ਦੇਖੋ ਤੁਸੀਂ, ਚਾਰ ਚੁਫੇਰੇ ਇਹਨਾਂ ਨੇ ਪੂਰਾ ਘੋਨਾ ਕਰਤਾ ਇਹ। ਆਹ ਵੀ ਉੱਤੇ ਹੁਣ ਇਹਨਾਂ ਦੇ ਨਿਸ਼ਾਨੀ ਲਾਉਂਦੇ ਆ ਹੁਣ। ਲਓ ਜੀ, ਹੁਣ ਲਾ ਲਿਆ। ਪਹਿਲਾਂ ਦੋ ਜਣੇ ਲੈ ਕੇ ਆਏ, ਹੁਣ ਇਕੱਲਾ ਬੰਦਾ ਲਾ ਲਿਆ ਕਿਉਂਕਿ ਇਹਦਾ ਭਾਰ ਹੌਲਾ ਹੋ ਗਿਆ। ਲਓ ਜੀ, ਆਹ ਹੁਣ ਉੱਪਰ ਵਿੱਚੋਂ ਕੱਢ ਲਈ ਇਹਨਾਂ ਨੇ ਰਬੜ। ਦੇਖੋ ਤੁਸੀਂ ਕਿੰਨੀ ਹਾਰਡ ਰਬੜ ਆ ਇਹ। ਤੇ ਲਓ ਜੀ, ਹੁਣ ਕਰਤੀ ਸਿੱਧੀ ਇਹਨਾਂ ਨੇ। ਤੇ ਅੰਤ ਤੱਕ ਵੇਖੀ ਚੱਲਿਓ ਵੀਡੀਓ ਨੂੰ ਤੁਸੀਂ ਵੀ ਕਿਸ ਤਰ੍ਹਾਂ ਇਹ ਬਣਦੀ ਹੈਗੀ ਆ। ਲਓ ਜੀ, ਆਹ ਹੁਣ ਇਹਨਾਂ ਨੇ ਉੱਪਰ ਲੇਪ ਕਰਤਾ ਇਹ, ਇੱਕ ਹਿਸਾਬ ਦੀ ਇਹ ਗੂੰਦ ਹੀ ਹੈਗੀ ਇਹ। ਲਓ ਜੀ, ਆਹ ਤੋਂ ਥੱਲੇ ਇਹਨਾਂ ਨੇ ਧਾਗਾ ਲਾਤਾ। ਲਓ ਜੀ, ਹੁਣ ਅੱਗੇ ਹੁਣ ਆਹ ਹੇਠਾਂ ਇੱਕ ਰਬੜ ਲਾਉਣਗੇ ਇਹ। ਇਹ ਜਿਵੇਂ ਆਪਣੇ ਦੋਨੇ ਪਾਸੇ ਇਹਦੇ ਗੂੰਦ ਹੁੰਦੀ ਹੈਗੀ ਆ। ਲਓ ਜੀ, ਲਓ ਜੀ, ਹੁਣ ਜਿਹੜੀ ਅਗਲਾ ਪ੍ਰੋਸੈਸ ਆ ਜਿਹੜਾ ਦੇਖੀ ਚੱਲਿਓ ਧਿਆਨ ਦੇ ਨਾਲ ਤੁਸੀਂ। ਤੇ ਲਓ ਜੀ, ਲੱਗ ਗਏ ਪਰਫੈਕਟ ਕਰਨ ਇਹ ਰਬੜ। ਤੇ ਵੀਡੀਓ ਕਮੈਂਟ ਜ਼ਰੂਰ ਕਰਿਓ ਤੁਸੀਂ, ਤੁਹਾਨੂੰ ਵੀਡੀਓ ਚੰਗੀ ਲੱਗੀ ਇਹ। ਲਓ ਜੀ, ਹੁਣ ਮਸ਼ੀਨ ਦੇ ਉੱਪਰ ਇਹਨਾਂ ਨੇ ਕਰਤੀ ਫਿੱਟ ਤੇ ਹੁਣ ਉਧਰੋਂ ਟਾਇਰ ਲੱਗ ਗਿਆ ਘੁਮਾਉਣ। ਹੁਣ ਚੰਗੀ ਤਰ੍ਹਾਂ ਇਹਨੂੰ ਯਾਨੀ ਕਿ ਰੋਲ ਕਰਕੇ ਉੱਪਰ ਇਹਨੂੰ ਫਿੱਟ ਕਰ ਦੇਣਗੇ। ਹੁਣ ਉਹ ਨੱਪੀ ਜਾਂਦਾ ਉਹ ਰੂਲਾ ਚੰਗੀ ਤਰ੍ਹਾਂ ਜਿਹੜੀ ਇਹਨੂੰ ਚੁੰਬੜ ਜੇ ਇਹਨੂੰ। ਲਓ ਜੀ, ਪੂਰੀ ਇਹਨੇ ਦੋਨੇ ਪਾਸਿਆਂ ਜਾ ਕੇ ਹੁਣ ਲਓ ਜੀ ਅੱਗੇ ਲੈ ਗਏ ਇਹਨੂੰ ਤੇ ਅੱਗੇ ਲਿਜਾ ਕੇ ਲਓ ਜੀ ਇਹਦੇ ਵਿੱਚ ਹੁਣ ਪਾਤੀ ਇਹਨੇ ਟੂਬ।
ਤੇ ਆਹ ਜਿਹੜੀ ਆਪਾਂ ਲੰਗੋਟੀ ਕਹਿ ਦਿੰਦੇ ਇਹਨੂੰ, ਸਾਈਡਾਂ ਤੇ ਲੰਗੋਟੀ ਪਾਤੀ ਇਹਨਾਂ ਨੇ। ਲਓ ਜੀ, ਆਹ ਇੱਕ ਜਿਹੜਾ ਇਹਨਾਂ ਦਾ ਫਰਮਾ ਟਾਈਪ ਆਪਣਾ ਰਿਮ ਬਣਾਇਆ ਗਿਆ ਨਾ, ਰਿਮ ਵਿੱਚ ਕੱਸਤਾ ਇਹਨਾਂ ਨੇ। ਲਓ ਜੀ, ਲਓ ਜਿਹੜੇ ਜਿਹੜੇ ਟਾਈਪ ਦੀਆਂ ਆਪਾਂ ਨੂੰ ਗੁੱਡੀਆਂ ਚਾਹੀਦੀਆਂ, ਇਹ ਫਰਮਾ ਲੈਂਦਾ ਜੀ ਵੀ ਕਿਸ ਤਰ੍ਹਾਂ ਦੀਆਂ ਆਪਣੇ ਗੁੱਡੀਆਂ ਚਾਹੀਦੀਆਂ ਟਾਇਰ ਦੀਆਂ। ਲਓ ਜੀ, ਲਓ ਹੇਠਲੇ ਪਾਸੇ ਰੱਖਤਾ, ਆਹ ਹੁਣ ਉਤਲੇ ਪਾਸੇ ਰੱਖਤਾ ਜੀ। ਆਹ ਹੁਣ ਪ੍ਰੈਸ਼ਰ ਵਾਲੀ ਮਸ਼ੀਨ ਦੇ ਵਿੱਚ ਇਹਨੂੰ ਫਿੱਟ ਕਰਤਾ ਜਾਵਾਂ। ਲਓ ਜੀ, ਲਓ ਜੀ, ਉਧਰੋਂ ਆਹ ਹੁਣ ਅੱਗ ਦੀ ਭਾਫ ਬਣਾਉਣਗੇ, ਅੱਗ ਨਾਲ ਭਾਫ ਬਣਾਉਣਗੇ, ਉਹਨੂੰ ਹੀਟ ਦੇ ਕੇ ਪੂਰਾ। ਤੇ ਹੁਣ ਫਿਰ ਇਹਨੇ ਚੱਕਤਾ ਪ੍ਰੈਸ਼ਰ ਦੇ ਨਾਲ ਮਸ਼ੀਨ ਨੂੰ। ਹੁਣ ਵਿੱਚ ਇਹ ਰੱਖ ਦੇਣਗੇ ਆਹ ਟਾਇਰ ਜਿਹੜੇ ਉੱਪਰ ਰਬੜ ਚੜਾਈ ਪਈ ਹੈਗੀ ਆ। ਹੁਣ ਕਰਤਾ ਇਹਨੂੰ ਫਿੱਟ ਜੀ ਵਿੱਚ। ਹੁਣ ਇਹਨੂੰ ਉੱਤੋਂ ਕਰਤਾ ਲੌਕ। ਹੁਣ ਵਿੱਚ ਇਹਦੇ ਟਾਇਰ ਦੇ ਹਵਾ ਛੱਡ ਦੇਣਗੇ, ਉੱਤੋਂ ਪ੍ਰੈਸ਼ਰ ਛੱਡ ਦੇਣਗੇ। ਲਓ ਜੀ, ਹਵਾ ਭਰਤੀ ਵਿੱਚ ਤੇ ਉੱਤੋਂ ਹੀਟ ਦੇਤੀ ਪੂਰੀ। ਲਓ ਜੀ, ਹੁਣ ਕੱਢਤੀ ਹਵਾ ਵਿੱਚੋਂ। ਤੇ ਲਓ ਜੀ, ਹੁਣ ਕੱਢਤਾ। ਹੁਣ ਵੇਖਾਂਗੇ ਵੀ ਕਿਸ ਤਰ੍ਹਾਂ ਟਾਇਰ ਬਣਦਾ ਹੈਗਾ ਇਹ। ਲਓ ਜੀ, ਵਿੱਚੋਂ ਗਰਮ ਗਰਮ ਟਾਇਰ ਨਿਕਲਿਆ। ਕਿਉਂ ਬਣ ਗਿਆ ਨਾ ਜੀ ਟਾਇਰ, ਜਮਾਂ ਨਵਾਂ ਨਕੋਰ ਬਣ ਗਿਆ ਇਹ। ਲਓ ਜੀ, ਕਿੰਨੀਆਂ ਸਾਫ਼ ਸਾਫ਼ ਗੁੱਡੀਆਂ। ਇਹ ਜਦੋਂ ਆਪਾਂ ਰਬੜ ਚੜਾਉਣਾ, ਇਹ ਰਬੜ ਚੜਾਈ ਹੈ ਜੀ ਇਹਨਾਂ ਨੇ ਟਾਇਰ ਦੇ ਉੱਪਰ। ਨਵਾਂ ਟਾਇਰ ਨਹੀਂ ਤਿਆਰ ਕੀਤਾ, ਜਾਣੀ ਕਿ ਰਬੜ ਚੜਾਈ ਹੈ ਇਹ, ਜਿਵੇਂ ਆਪਾਂ ਚੜਾ ਕੇ ਲਿਆਉਂਦੇ ਹਾਂ ਟਾਇਰਾਂ ਦੇ ਉੱਪਰ ਰਬੜ। ਲਓ ਜੀ, ਹੁਣ ਫਰਮੇ ਕੱਢਤੇ ਨੇ, ਰਿਮ ਕੱਢਤਾ ਬਾਹਰ। ਲਓ ਜੀ, ਲੈ ਗਏ। ਹੁਣ ਵੇਖੋ ਤੁਸੀਂ, ਨਵੀਆਂ ਨਕੋਰ ਗੁੱਡੀਆਂ ਬਹੁਤ ਸੋਹਣੀਆਂ ਬਣੀਆਂ। ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਲਓ ਜੀ, ਲੈ ਗਏ ਇਹ ਹੁਣ ਟਰੈਕਟਰ ਦੇ ਕੋਲ। ਲਓ ਜੀ, ਚੜ੍ਹਾ ਤਾ, ਵਿੱਚ ਪਾਤੀ ਟੂਪ ਤੇ ਚੱਕੋ ਜੀ। ਕਿਉਂ ਜੀ, ਬਣ ਗਿਆ ਨਾ ਟਾਇਰ ਸਿਰੇ ਦਾ?